ਝਾਈ ਵੇ ਕਿਸ ਤਰ੍ਹਾਂ ਧੁੱਪ ਸੇਕਣ ਡੇ ਆ ਤੇ ਭੈਣ ਜੀ ਵੀ ਨਹੀਂ ਨਜ਼ਰ ਆਣ ਡੇ, ਤੇ ਮੈਂ ਸਾਰਾ ਕੰਮ ਵੀ ਮੁਕਾਈ ਆ। ਤੁਸੀਂ ਬਾਹਰ ਬੈਠੇ ਹੋਏ ਜੇ ਧੁੱਪੇ?
ਹਾਂ ਹਾਂ, ਮੈਂ ਕਿਹਾ ਚੱਲ ਧੁੱਪੇ ਠੰਡ ਲੱਗਣ ਡਈ ਸੀ, ਮੈਂ ਕਿਹਾ ਧੁੱਪੇ ਬਹਿ ਜਾ।
ਹਾਏ, ਕੁਛ ਮੇਰਾ ਵੀ ਸੋਚ ਲਵੋ।
ਆ ਜਾ ਆ ਜਾ, ਤੂੰ ਵੀ ਆ ਜਾ, ਬਹਿ ਜਾ।
ਤੇ ਕੱਲਮ ਕੱਲੀ ਮੈਂ ਲੱਗੀ ਹੋਈ ਆ।
ਹਾਂ, ਤੂੰ ਦੱਸ ਕਿਹੜਾ ਕੰਮ ਕਰਨ ਵਾਲਾ, ਲਿਆ ਮੈਂ ਕਰ ਦਿੰਨੀ ਆ।
ਕੰਮ ਤੇ ਕੋਈ ਡੱਬਿਆਂ ਦਾ ਤੇ ਕੰਮ ਸਾਰਾ ਭੁਗਤ ਗਿਆ ਜੇ,
ਅੱਛਾ,
ਤੇ ਹੁਣ ਰਹਿ ਗਿਆ ਘਰ ਦਾ ਕੰਮ ਥੋੜਾ ਬਹੁਤਾ।
ਚੱਲ ਕੋਈ ਗੱਲ ਨਹੀਂ, ਕਰ ਲਵਾਂ।
ਤੇ ਹੁਣ ਤੁਸੀਂ ਦੱਸੋ ਕਿਸ ਤਰ੍ਹਾਂ ਕਰਨਾ ਗਹਿਣਾ ਲੱਤੇ ਦਾ?
ਗਹਿਣੇ ਲੱਤੇ ਦਾ
ਉਹ ਤੇ ਤੁਸੀਂ ਸੋਚਿਆ ਨਹੀਂ ਕਿਸੇ ਨੇ ਕੁਛ ਵੀ।
ਚੱਲ ਆਪਾਂ ਹੁਣ ਚਲੋ ਸੋਚ ਲੈਂਦੇ ਹਾਂ, ਸੋਚਣ ਦੀ ਕਿਹੜੀ ਗੱਲ ਆ।
ਤੇ ਕਦੋਂ ਸੋਚਣਾ ਮੈਂ? ਜਦੋਂ ਜਾਂ ਘੋੜੀ ਚੜਾਉਣ ਲੱਗਣਾ ਮੁੰਡੇ ਨੂੰ, ਉਦੋਂ ਸੋਚਣਾ ਜੇ ਗਹਿਣੇ ਦਾ।
ਆਹ ਨਹੀਂ ਨਹੀਂ, ਸੋਚਣਾ ਕੀ ਹੈ, ਜੋ ਵੱਡੀ ਦੀ ਨੂੰਹ ਨੂੰ ਪਾਇਆ ਤੁਹਾਨੂੰ ਵੀ ਪਾ ਦਾਂਗੇ।
ਚਲੋ ਵਧੀਆ ਵਧੀਆ, ਸਗੋਂ ਠੀਕ ਹੈ।
ਹਾਂ
ਨਾਲੇ ਸਹੀ ਗੱਲ, ਇੱਕੋ ਜਿਹਾ ਸ- ਹੋਣਾ ਚਾਹੀਦਾ ਦੋਨਾਂ ਦੇ ਉੱਤੇ।
ਹਾਂ, ਬਸ ਐਵੇਂ ਕਿ ਫਿਰ।
ਨਾਲੇ ਗੋਲਡੀ ਚ ਤੇ ਸਾਈ ਚ ਕੁਛ ਵੰਡਿਆ ਥੋੜੀ ਹੋਇਆ ਵਾ।
ਹਾਂ ਹਾਂ
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ। ਬਸ ਹੁਣ ਗਹਿਣਾ ਹੀ ਰਹਿ ਗਿਆ, ਬਾਕੀ ਤਾਂ ਸਭ ਕੁਝ ਹੋ ਗਿਆ।
ਹਾਂ, ਬਾਕੀ ਤਾਂ ਸਭ ਕੁਛ ਬਣਾਇਆ ਹੀ
ਉਹ
ਲੈ ਆ ਗਏ।
ਬਣਾਇਆ।
ਕੀ ਹੋ ਗਿਆ ਵਾ?
ਹਾਏ ਹਾਏ, ਕੁਛ ਨਹੀਂ ਹੋਇਆ ਪੁੱਤਰ।
ਤੁਸੀਂ ਗਹਿਣਿਆਂ ਤੱਕ ਸਾਰੀ ਗੱਲ ਕਰ ਲਈ ਆ ਤੇ ਮੈਨੂੰ ਤੁਸੀਂ ਇੱਕ ਵਾਰੀ ਵੀ ਨਹੀਂ ਪੁੱਛਿਆ।
ਹਾਂ,
ਫਿਰ ਤੂੰ ਸਭ ਕੁਝ ਸੁਣਦਾ ਪਿਆ ਵਾ?
ਮੈਂ ਤੇ ਇੱਥੇ ਲੰਘਣ ਡਿਆ ਸੀ, ਮੈਨੂੰ ਗਹਿਣੇ ਕੰਨ 'ਚ ਪਏ ਆ
ਹੂੰ।
ਅੱਛਾ
ਅੱਛਾ,
ਮੇਰੀ ਵਹੁਟੀ ਆ ਤੇ ਜਿਹੜੇ ਤੁਸੀਂ ਪਾਉਣੇ ਆ।
ਵੇ ਕਿੰਨ ਕਿੰਨਾ ਸ਼ੌਂਕ ਚੜਿਆ ਈ ਇਹਨੂੰ।
ਅੱਛਾ, ਆ ਆ ਵੇਖ ਕਿੱਡੀ ਛੇਤੀ ਸੁਣ ਕੇ ਗਿਆ। ਆ ਵੇਖ ਜਰਾ ਇਹਨੂੰ।
ਤੇ ਆਹੋ, ਮੈਂ ਕਿਹਾ ਗਹਿਣੇ ਦਾ ਸੋਚਦੇ ਪਏ ਸੀ, ਤੇ ਉਹ ਕਿਰਨ ਨੂੰ ਪਾਏ ਸੀ, ਵੰਗਾਂ ਪਾਈਆਂ ਸੀ, ਸੈੱਟ ਪਾਏ ਸੀ ਦੋ,
ਹੂੰ।
ਹਾਂ ਆ ਭਾਈ ਲੈ ਪਾਈਆਂ ਸੀ ਆਪਾਂ ਉਹਨੂੰ।
ਤੇ ਹੋਰ ਕੀ ਸੀ ਚਾਹੀ ਭਲਾ? ਅਸਾਂ ਕਿ ਇਸ ਤਰ੍ਹਾਂ ਦਾ ਸਮਾਨ ਪਾਇਆ ਜੋ ਜਾਣੀ ਕਿ ਕਿਰਨ ਨੂੰ ਪਾਇਆ ਵਾ, ਤੇ ਸੌ ਤੇਰੀ ਵਹੁਟੀ ਨੂੰ ਪਾ ਦੇਣਾ, ਵੰਡਿਆ ਥੋੜੀ ਹੋਇਆ
ਆ ਸਮਾਨ ਪਾਇਆ ਸੀ। ਹਾਂ
ਨਹੀਂ, ਮੈਂ ਤੁਹਾਡੇ ਨਾਲ ਨਾ ਪਹਿਲਾਂ ਹੀ ਗੱਲ ਕਰਨੀ ਸੀ ਇਹ।
ਕੁਛ। ਹੂੰ।
ਹਾਂ
ਚਲੋ ਵਧੀਆ ਸਗੋਂ ਅੱਜ ਇਹ ਗੱਲ ਆਪਣੇ ਘਰ ਚਾਲੂ ਹੋ ਹੀ ਗਈ ਆ। ਤੇ ਮੈਂ ਨਾ ਆਪਣੀ ਵਹੁਟੀ ਨੂੰ ਰਾਣੀ ਹਾਰ ਵੀ ਪਾਉਣਾ ਵਾ ਤੇ ਮੰਗਲ ਸੂਤਰ ਵੀ ਪਾਉਣਾ ਵਾ।
ਹਾਂ ਹੈਂ
ਰਾਣੀ ਹਾਰ, ਪਰ ਸੋਨਾ ਬੜਾ
ਹਾਂ।
ਹਾਂ,
ਮਹਿੰਗਾ ਹੈਗਾ ਸਾਹਿਲ।
ਉਹ ਮੰਮੀ, ਹੁਣ ਤੁਹਾਨੂੰ ਪਤਾ ਵਿਆਹ ਕਿਹੜਾ ਰੋਜ਼-ਰੋਜ਼ ਹੁੰਦੇ ਆ। ਨਾਲੇ ਮੇਰੇ ਮਨ ਵਿੱਚ ਨਾ ਸ਼ੁਰੂ ਤੋਂ ਹੀ ਆ ਰੀਝ ਸੀ ਕਿ ਮੈਂ ਆਪਣੀ ਵਹੁਟੀ ਨੂੰ ਰਾਣੀ ਹਾਰ ਵੀ ਪਾਉਣਾ ਵਾ ਤੇ ਮੰਗਲ ਸੂਤਰ ਵੀ ਪਾਉਣਾ ਵਾ।
ਚੱਲ ਰੀਝ ਤੇ ਪੁੱਤਰ ਤੇਰੀ ਸਹੀ ਗੱਲ ਵਾ, ਪਰ ਸੋਨਾ ਮਹਿੰਗਾ ਬੜਾ ਹੈਗਾ ਪੁੱਤਰ।
ਨਹੀਂ, ਸੋਨਾ ਬਹੁਤ ਜ਼ਿਆਦਾ ਮਹਿੰਗਾ ਹੈ।
ਹਾਂ, ਇਹ ਹੋ ਸਕਦਾ ਜਿਹੜੇ ਵੰਗਾਂ ਅਸੀਂ ਦੋ ਪਾਣੀਆਂ ਨਾ, ਉਹ ਥੋੜੀਆਂ ਚੌੜੀਆਂ ਵੰਗਾਂ ਬਣਵਾ ਲਾਂਗੇ।
ਮੰਮੀ ਵੇਖੋ, ਇਹ ਭਾਈ ਦਾ ਵੀ ਵਿਆਹ ਹੋ ਗਿਆ ਵਾ ਤੇ ਬਚ ਖੁੱਚ ਕੇ ਹੁਣ ਸਿਰਫ ਮੇਰੀ ਵਾਰੀ ਰਹਿੰਦੀ ਹੈ ਘਰ ਦੇ ਵਿੱਚ, ਤੇ ਮੇਰੇ ਚਾਅ ਨਹੀਂ ਪੂਰੇ ਕਰਨੇ ਤੇ ਮੰਮੀ ਫਿਰ ਹੁਣ ਤੁਸੀਂ ਕਿਹਦੇ ਕਰਨੇ ਚਾਅ ਪੂਰੇ?
ਪੁੱਤਰ ਤੇਰੇ ਚਾਅ ਹੀ ਪੂਰੇ ਕਰਨ ਡਏ ਆ। ਹੁਣ ਇਹਦੇ ਵੀ ਤੇਰੇ ਚਾਅ ਪੂਰੇ ਕਰਦੇ ਕਰਦੇ ਅਸੀਂ ਕਰਜ਼ਾ ਸਿਰ ਤੇ ਚੜਾਣੇ ਆ।
ਨਹੀਂ ਮੰਮੀ, ਮੈਂ ਨਾ ਬਸ ਰਾਣੀ ਹਾਰ ਪਾਉਣਾ ਵਾ ਤੇ ਮਤਲਬ ਪਾਉਣਾ ਵਾ ਬਸ।
ਬੇਟਾ ਮੇਰੀ ਗੱਲ ਸੁਣ, ਜਿੰਨੇ ਦਾ ਰਾਣੀ ਹਾਰ ਬਣਨਾ ਨਾ, ਉਹਨੇ ਦੀ ਸਵਿਫਟ ਗੱਡੀ ਆ ਜਾਂਦੀ ਆ।
ਉਹ ਮੰਮੀ, ਆਪਾਂ ਗੱਡੀ ਨੂੰ ਕੀ ਕਰਨਾ ਵਾ, ਅਸੀਂ ਤਾਂ ਰਾਣੀ ਹਾਰ ਪਾਉਣਾ ਨਾ।
ਆਏ ਹਾਏ ਪੁੱਤਰ, ਪਹਿਲਾਂ ਮੇਰੀ ਗੱਲ ਸੁਣ, ਤੂੰ ਰਾਣੀ ਹਾਰ ਵੀ ਕਹਿਣ ਡਿਆ ਤੇ ਜਿਹੜਾ ਵੱਡੀ ਨੂੰ ਵੀ ਅਸੀਂ ਜਿੰਨਾ ਪਾਇਆ ਉਹਨਾਂ ਉਹ ਵੀ ਉਹ ਵੀ ਪਾਉਣਾ ਹੋਵੇਗਾ
ਦੱਸੋ ਝਾਈ ਜੀ।
ਤਾਂ ਪਾਵਾਂਗੇ, ਜੇ ਆਪਾਂ ਨਹੀਂ ਪਾਵਾਂਗੇ ਅਗਲੀ ਦੀ ਮਨ ਵਿੱਚ ਇਹ ਨਹੀਂ ਆਊਗਾ ਕਿ ਮੈਨੂੰ ਘੱਟ ਪਾਤਾ ਤੇ ਉਹਨੂੰ ਵੱਧ ਪਾਤਾ।
ਸਾਨੂੰ। ਹਾਏ ਹਾਏ ਪੁੱਤਰ, ਹਾਏ ਪੁੱਤਰ, ਨਾਲੇ ਤੂੰ ਕਹਿੰਦਾ ਮੈਂ ਰਾਣੀ ਹਾਰ ਹੀ ਪਵਾਉਣਾ ਵਾ, ਫਿਰ ਇੱਕੋ ਹੀ ਗੱਲ ਕਰਨਾ, ਜਾਂ ਰਾਣੀ ਹਾਰ ਪਵਾਉਣਾ ਤੇ
ਆਹ ਤੇ
ਰਾਣੀ ਹਾਰ ਵੀ ਪਾਉਣਾ ਵਾ ਤੇ ਜੋ ਬਾਕੀ ਆਪਾਂ ਵੱਡੀ ਭਾਬੀ ਨੂੰ ਪਾਇਆ ਸੀ ਉਹ ਵੀ ਪਾਉਣਾ ਵਾ।
ਜਾਂ ਲੈ।
ਚਾਹੀ ਕਿਰਨ ਕੀ ਸੋਚੇ ਦੀ ਤੇ ਭੈਣ ਜੀ ਕੀ ਸੋਚਣਗੇ?
ਹਾਂ,
ਓਏ ਉਦੋਂ ਜ਼ਮਾਨੇ ਹੋਰ ਹੁੰਦੇ ਸੀਗੇ, ਉਦੋਂ ਗੱਲਾਂ ਹੋਰ ਸੀਗੀਆਂ।
ਆਏ ਹਾਏ ਪੁੱਤਰ, ਵੇਖ ਹੁਣ ਮਹਿੰਗਾਈ ਵੀ ਤਾਂ ਕਿੰਨੀ ਹੈ, ਸੋਨਾ ਕਿੰਨਾ ਮਹਿੰਗਾ ਹੋ ਚੁੱਕਾ ਹੈ।
ਓਹੋ, ਸੋਨਾ ਕਿਹੜਾ ਆਪਾਂ ਰੋਜ਼ ਰੋਜ਼ ਬਣਾਉਣਾ ਵਾ, ਇੱਕੋ ਵਾਰੀ ਬਣਾਉਣਾ ਵਾ, ਇੱਕੋ ਵਾਰੀ ਪੈਸੇ ਲੱਗਣੇ ਆ। ਨਾਲੇ ਉਹ ਤੇ ਆਪਣਾ ਇੱਕ ਚੀਜ਼ ਹੀ ਬਣ ਜਾਣੀ ਘਰ ਦੀ।
ਝਾਈ ਜੀ, ਮੁੰਡਾ ਤੇ ਸਹੀ ਕਹਿਣ ਡਿਆ ਵੈਸੇ, ਪਾ ਦਿੰਨੇ ਉਹਨੂੰ ਰਾਣੀ ਹਾਰ ਵੀ ਪਾ ਦਿੰਨੇ ਤੇ ਸੈੱਟ ਵੀ ਪਾ ਦਿੰਨੇ ਤੇ ਵੰਗਾ ਵੰਗਾ ਰਹਿਣ ਦਿੰਨੇ। ਸਾਹਿਲ ਪੁੱਤਰ, ਕੜੇ ਬਣਵਾਨੇ ਆ ਅਸੀਂ, ਕੜੇ ਬਹੁਤ ਸੋਹਣੇ ਬਣਨਗੇ। ਠੀਕ ਕਹਿੰਦਾ ਪਿਆ ਝਾਈ ਜੀ ਮੇਰਾ ਮੁੰਡਾ।
ਚਲੋ ਠੀਕ ਆ ਫਿਰ।
ਵਧੀਆ ਨਾ ਸਗੋਂ, ਵਧੀਆ ਵਧੀਆ ਸਗੋਂ
ਹਾਂ,
ਨਹੀਂ ਮੰਜੂ, ਤੂੰ ਉਹਨੂੰ ਸਮਝਾਉਣ ਦੀ ਚਾਹੀ, ਤੂੰ ਆਪ ਵੀ ਮਗਰ ਲੱਗ ਪਈ ਹੈ।
ਠੀਕ ਆ। ਕੀ ਮਗਰ ਲੱਗੀ ਝਾਈ ਜੀ?
ਤੇ ਹੋਰ ਕੀ ਹੈ?
ਮੁੰਡਾ ਬਿਲਕੁਲ ਸਹੀ ਕਹਿਣ ਡਿਆ, ਅੱਜ ਕੱਲ ਦੇ ਹਿਸਾਬ ਨਾਲ ਚੱਲਦੇ ਆ।
ਕੀ ਸਹੀ ਕਹਿਣ ਡਿਆ? ਤੂੰ ਨਵੀਂ ਚਿੰਜੜੀ ਜੀ ਸ਼ੁਰੂ ਕਰ ਛੱਲੀ ਆ ਹੁਣ।
ਕਾਹਦੀ ਚਿੰਜੜੀ ਨਵੀਂ ਮੈਂ ਛੇੜ ਦਿੱਤੀ ਆ?
ਹੋਰ ਕੀ ਹੈ?
ਝਾਈ ਜੀ, ਮੇਰੀ ਗੱਲ ਸੁਣੋ, ਮੇਰਾ ਹੈਗਾ ਜੇ ਕੱਲਮ ਕੱਲਾ ਮੁੰਡਾ, ਜੋ ਮੇਰੇ ਮੁੰਡੇ ਨੇ ਕਹਿਣਾ ਵਾ ਮੈਂ ਉਹੀ ਕਰਨਾ ਜੇ। ਤੇ ਰਹੀ ਭੈਣ ਜੀ ਦੀ ਗੱਲ, ਤੁਸੀਂ ਉਹਨਾਂ ਦੀ ਉਹਨਾਂ ਵੱਲੋਂ ਸੋਚਦੇ ਪਏ ਨਾ, ਉਹ ਕੀ ਕਹਿਣਗੇ।
ਹਾਂ
ਉਹਨਾਂ ਦੇ ਮੁੰਡੇ ਦੇ ਵਿਆਹ ਵਿੱਚ ਮੈਂ ਕੀ ਨਹੀਂ ਕੀਤਾ, ਸਭ ਕੁਝ ਹੋਇਆ ਵਾ, ਹੋਇਆ ਤੇ ਸਾਂਝੇ ਵਿੱਚੋਂ ਹੀ ਆ ਨਾ। ਉਹਨਾਂ ਦੀ ਕੁੜੀ ਦਾ ਵਿਆਹ ਸੀ, ਦਾਜ ਵੀ ਦਿੱਤਾ ਵਾ, ਦਿੱਤਾ ਜਾਂ ਨਹੀਂ ਦਿੱਤਾ ਦਾਜ?
ਹਾਂ, ਦਿੱਤਾ ਉਹ ਮੈਂ ਕਦੋਂ ਕਰਨੀ ਆ?
ਹੁਣ ਮੁੱਕਰ ਨਾ ਜਾਣਾ ਜੇ ਬੈ- ਬੈਠਣਗੇ ਸਾਹਮਣੇ।
ਹਾਂ।
ਮੁੰਡੇ ਦਾ ਵਿਆਹ ਹੋਇਆ ਵਾ ਤਦ ਵੀ ਉਹਨਾਂ ਨੇ ਸਾਰਾ ਸਮਾਨ ਪਾਇਆ ਵਾ, ਤੇ ਮੈਂ ਕਿਸੇ ਚੀਜ਼ 'ਚੋਂ ਬੋਲੇ, ਉਹਨਾਂ ਨੇ ਸੋ ਭੈਣ ਜੀ ਨੇ ਕਿਹਾ ਸੀ ਇੱਕ ਸੈੱਟ ਪਾਣਾ ਵਾ, ਮੈਂ ਕਿਹਾ ਨਹੀਂ, ਦੋ ਸੈੱਟ ਪਾਓ ਕੁੜੀ ਨੂੰ, ਸੋਹਣੇ ਲੱਗਣਗੇ। ਜਦੋਂ ਉਹਨਾਂ ਦੀ ਕੁੜੀ ਦਾ ਵਿਆਹ ਸੀ, ਉਹਦੀ ਸੱਸ ਸਹੁਰੇ ਅੱਗੋਂ ਕੀ ਚਾਚੀਆਂ ਤਾਈਆਂ ਫੂਫੀਆਂ ਫਾਫੀਆਂ ਤੱਕ ਸਾਰਿਆਂ ਨੂੰ ਭੈਣ ਜੀ ਨੇ ਗਹਿਣਾ ਪਵਾਇਆ ਸੀ, ਉਦੋਂ ਤੇ ਕੋਈ ਬੋਲਿਆ ਨਹੀਂ, ਤੇ ਮੇਰਾ ਤਾਂ ਫਿਰ ਅੱਧ ਵੀ ਨਹੀਂ ਲੱਗਦਾ ਪਿਆ ਮੇਰੇ ਮੁੰਡੇ ਦਾ।
ਹੂੰ ਹੂੰ ਦੇਖ ਲੈ ਫਿਰ ਭੈਣ ਮੇਰੀ, ਮੈਂ ਤਾਂ ਕਹਿੰਦੀ ਆ ਵੇਖ ਲੈ ਆਪਣਾ ਹੱਥ ਵੇਖ
ਦੇਖਣਾ ਕੀ
ਹਾਂ
ਗਿਆ ਪੁੱਤਰ, ਆਪਣਾ ਹੱਥ ਵੀ ਤੇ ਵੇਖਣਾ ਪੈਣਾ ਨਾ।
ਆ, ਤੁਹਾਨੂੰ ਪਤਾ ਵਾ ਉਹ ਕੁਝ ਨਹੀਂ ਹੁੰਦਾ। ਜਦੋਂ ਮੇਰੀ ਵਾਰੀ ਆਈ ਆ, ਹੁਣ ਤੁਹਾਨੂੰ ਆਪਣਾ ਹੱਥ ਵੇਖਣਾ ਪੈ ਗਿਆ ਵਾ।
ਵੇ ਸਾਹਿਲ, ਗਹਿਣਾ ਵੀ ਲੈਣ ਜਾਣਾ ਹੀ ਤੇ ਨੰਬਰ ਦੋ ਗੱਡੀ ਵੀ ਆਣੀ ਚਾਹੀਦੀ ਸਾਡੀ।
ਮੰਜੂ, ਆਪਾਂ ਉਹਨਾਂ ਕੋਲ ਦਾਜ ਚ ਗੱਡੀ ਨਹੀਂ ਲੈਣੀ।
ਚਾਹੇ ਜੀ ਗੱਡੀ ਮੰਗਦਾ ਕੌਣ ਪਿਆ, ਮੈਂ ਅਸੀਂ ਆਪਣੀ ਗੱਡੀ ਲੈਣ ਦੀ ਗੱਲ ਕਰਦੇ ਪਏ ਹਾਂ।
ਅੱਛਾ, ਤੇ ਆਪਣੀ ਗੱਡੀ ਤੋਂ ਕਹਿੰਦੀ ਆ, ਦੋ ਦੋ ਗੱਡੀਆਂ ਤੇ ਅੱਗੇ ਘਰ ਲੱਗੀਆਂ ਹੋਈਆਂ ਨੇ।
ਲੈ ਉਹ ਦੋ ਗੱਡੀਆਂ ਕਾਹਦੀਆਂ ਲੱਗੀਆਂ ਵਾ? ਇੱਕ ਤੇ ਵੱਡੇ ਭਾਜੀ ਲੈ ਜਾਂਦੇ ਆ ਤੇ ਨਾਲੇ ਦੂਜੀ ਪਾਪਾ ਲੈ ਜਾਂਦੇ ਆ।
ਹਾਂ,
ਮੈਂ ਜ- ਮੈਂ ਜੇ ਜਾਣਾ ਹੋਊਗਾ ਤੇ ਮੈਂ ਇਹਨਾਂ ਦੋਵਾਂ ਦੇ ਮੂੰਹ ਵੱਲ ਵੇਖੂੰਗਾ? ਨਾਲੇ ਜੇ ਮੇਰੀ ਜਨਾਨੀ ਨੇ ਉਸ ਟਾਈਮ ਕਹਿ ਤਾ ਕਿ ਮੈਂ ਜਾਣਾ ਵਾ, ਇਹਨਾਂ ਨੂੰ ਪਹਿਲਾਂ ਮੈਂ ਫੋਨ ਕਰੂੰਗਾ ਕਿ ਘਰੇ ਆਓ, ਮੈਨੂੰ ਗੱਡੀ ਚਾਹੀਦੀ ਆ, ਮੈਨੂੰ ਆਪਣੀ ਪਰਸਨਲ ਗੱਡੀ ਚਾਹੀਦੀ ਆ।
ਸਹੀ ਕਹਿੰਦਾ ਪਿਆ ਝਾਈ ਜੀ ਮੁੰਡਾ, ਗੱਡੀ ਵੀ ਲਿਆਣੀ ਅਸੀਂ, ਪਹਿਲਾਂ ਹੀ ਅਸੀਂ ਲੈਣੀ ਵਿਆਹ ਤੋਂ, ਜਿਹੜੀ ਕਿਚ ਕਿਚ ਪਵੇ ਹੀ ਨਾ ਘਰ ਦੇ ਵਿੱਚ।
ਲੈ ਦੱਸ, ਪਿੰਡ ਵਸਿਆ ਨਹੀਂ ਤੇ ਚੋਰ ਪਹਿਲਾਂ ਹੀ ਪੈ ਗਏ।
ਕੀ ਹੋਇਆ?
ਲੈ।
ਬਹਿ ਜਾ, ਬੈਠ ਕੇ ਬਹਿ ਜਾ।
ਬਹਿ ਜਾ, ਆ ਜਾ, ਆ ਜਾ, ਬਹਿ ਜਾ।
ਕੋਈ ਗੱਲ ਨਹੀਂ। ਚਾਚੀ ਜੀ, ਮੇਰੀ ਗੱਲ ਸੁਣ ਵੇ, ਉਹ ਕੀ ਗੱਡੀ ਦੀ ਗੱਲ ਕਰਨ ਦਿਆ ਸੀ ਤੂੰ?
ਗੱਡੀ ਗੱਡੀ ਇੱਕ ਹੋਰ ਲੈਣ ਲੱਗੇ ਨਾ ਨਵੀਂ।
ਨਵੀਂ?
ਹਾਂ ਹਾਂ।
ਪਰ ਮੇਰੀ ਗੱਲ ਸੁਣ, ਆਪਣੇ ਕੋਲ ਗੱਡੀ ਹੈਗੀ ਤੇ ਆ, ਜਦੋਂ ਤੈਨੂੰ ਕਿਤੇ ਲੋੜ ਪਵੇ ਤੂੰ ਲੈ ਲਿਆ ਕਰ ਗੱਡੀ, ਇਹ 'ਚ ਕਿਹੜੀ ਗੱਲ ਆ?
ਐਵੇਂ ਲੈ ਲਿਆ ਕਰ, ਜਦੋਂ ਮੈਨੂੰ ਚਾਹੀਦੀ ਹੁੰਦੀ ਉਦੋਂ ਤਾਂ ਘਰੇ ਗੱਡੀ ਹੁੰਦੀ ਨਹੀਂ ਆ। ਨਾਲੇ ਤੁਸੀਂ ਨਾ ਮੇਰੇ ਵਾਲੇ ਮੈਟਰ ਵਿੱਚ ਨਾ ਹੀ ਬੋਲੋ ਤਾਂ ਵਧੀਆ ਵਾ। ਮੈਂ ਗੱਡੀ ਲੈਣੀ ਆ ਤੇ ਮਤਲਬ ਲੈਣੀ ਆ।
ਮੇਰੇ ਵਾਲਾ ਮੈਟਰ? ਹੁਣ ਇਹ ਤੇਰੇ ਮੇਰੇ ਵਾਲਾ ਕਿੱਥੋਂ ਆ ਗਿਆ ਵਿੱਚ? ਸਾਹਿਲ, ਮੇਰੀ ਗੱਲ ਸੁਣ, ਗੱਡੀ ਘਰ ਹੀ ਰਹਿੰਦੀ ਹੈ ਨਾ, ਘਰ ਦੀ ਹੋਈ ਆ, ਤੂੰ ਵਰਤ ਲੈ, ਤੇਰਾ ਵੀਰਾ ਵਰਤ ਲੈ, ਇੱਕੋ ਹੀ ਗੱਲ ਆ। ਨਾਲੇ ਇਹ 'ਚ ਤੇਰ ਮੇਰ ਕਿੱਥੋਂ ਆ ਗਿਆ?
ਉਹ ਜਦੋਂ ਵੀ ਕਿਤੇ ਭਾਈ ਨੂੰ ਕਹਿ ਦੋ ਗੱਡੀ ਲੈ ਕੇ ਜਾਣੀ ਆ, ਉਸੇ ਟਾਈਮ ਉਹ ਕਹਿੰਦੇ ਮੈਂ ਜਾਣਾ ਵਾ, ਮੈਂ ਜਾਣਾ ਵਾ।
ਇਸ ਤਰ੍ਹਾਂ ਤੇ ਹੈ ਨਹੀਂ ਵੈਸੇ, ਜਦੋਂ ਉਹਨਾਂ ਨੂੰ ਕੰਮ ਹੁੰਦਾ ਵਾ ਉਦੋਂ ਹੀ ਗੱਡੀ ਲੈ ਕੇ ਜਾਂਦੇ ਆ।
ਉਹ ਨਾਲੇ ਮੈਂ ਪਰਮਿਸ਼ਨਾਂ ਲੈ ਲੈ ਕੇ ਗੱਡੀਆਂ ਮੰਗੂੰਗਾ? ਮੇਰਾ ਜਦੋਂ ਦਿਲ ਕਰੇ, ਮੈਨੂੰ ਵੀ ਹੁੰਦਾ ਵਾ, ਮੇਰਾ ਜਦੋਂ ਦਿਲ ਕਰੇ ਮੈਂ ਚਾਬੀ ਫੜਾਂ ਤੇ ਚੱਲ ਜਾਂ। ਇਹ ਥੋੜੀ ਪਹਿਲਾਂ ਮੈਂ ਪਰਮਿਸ਼ਨ ਲਵਾਂ।
ਸਹੀ ਕਹਿੰਦਾ ਪਿਆ ਇਹ ਕਿਰਨ, ਸਹੀ ਕਹਿੰਦਾ ਪਿਆ। ਕੱਲ ਨੂੰ ਉਹਦਾ ਵਿਆਹ ਹੋ ਜਾਣਾ, ਮੈਂ ਗੋਲਡੀ ਉੱਪਰ ਬੈਠਾ ਹੋਏਗਾ ਤੇ ਉਹਨੂੰ ਕੀ ਕਵੇਗਾ, ਵੀਰੇ ਮੈਨੂੰ ਚਾਬੀ ਦੇ ਤੇ ਮੈਂ ਗੱਡੀ ਲੈ ਕੇ ਕਿਤੇ ਜਾਣਾ। ਕੱਲ ਨੂੰ ਤੁਸੀਂ ਦੋਨੇ ਜਾਣੇ ਚਲੇ ਜਾਓ ਤੇ ਫੇਰ?
ਮੰਜੂ, ਤੂੰ ਉਹਨੂੰ ਸਮਝਾਣਾ ਵੈ ਕਿ ਤੂੰ ਆਪ ਹੀ ਨਾਲ ਮਗਰ ਲੱਗ ਪਈ ਐ?
ਚਾਹੇ ਮੈਂ ਮਗਨ ਲੱਗੀ, ਮੁੰਡਾ ਬਿਲਕੁਲ ਸਹੀ ਕਹਿਣ ਡਿਆ। ਵੇਖੋ, ਸਵੇਰੇ ਇਹਨਾਂ ਨੇ ਗੱਡੀ ਲੈ ਕੇ ਜਾਣੀ ਸੀ ਤੇ ਭਾਜੀ ਆਪ ਲੈ ਕੇ ਗੱਡੀ ਚਲੇ ਗਏ, ਤੇ ਇਸੇ ਤਰ੍ਹਾਂ ਹੀ ਮੇਰਾ ਮੁੰਡਾ ਤੱਕੇਗਾ।
ਹਾਂ।
ਨਾਲੇ ਸਹੀ ਗੱਲ ਆ, ਸਹੀ ਗੱਲ ਦੇ ਵਿੱਚ ਮੇਰੀ ਮੰਮੀ ਨੇ ਨਹੀਂ ਸਾਥ ਦੇਣਾ ਤਾਂ ਹੋਰ ਕਿਹਨੇ ਸਾਥ ਦੇਣਾ ਵਾ? ਤੁਹਾਡੇ ਤਾਂ ਮਨ ਵਿੱਚ ਅੱਜ ਤੱਕ ਇਹ ਚੀਜ਼ ਆਈ ਨਹੀਂ ਕਿ ਇਹਨੂੰ ਵੀ ਕਿਸੇ ਚੀਜ਼ ਦੀ ਲੋੜ ਆ, ਇਹਦੇ ਵਾਸਤੇ ਵੀ ਆਪਾਂ ਲੈ ਆਈਏ।
ਆਏ ਆਏ ਪੁੱਤਰ, ਘਰ 'ਚ ਦੋ ਦੋ ਹੋ ਗਈਆਂ, ਤੀਜੀ ਕੀ ਕਰਨੀ ਜੇ ਗੱਡੀ?
ਪਰ
ਦੋ ਦੋ ਉਹਨਾਂ ਦੀਆਂ ਵਾ, ਮੇਰਾ ਕੁਝ ਵੀ ਨਹੀਂ ਹੈਗਾ ਉਹ।
ਆ
ਵਾਹ ਝਾਈ, ਸਾਰੀ ਉਮਰ ਮੈਂ ਜਠਾਣੀ ਦੇ ਮੂੰਹ ਵੱਲ ਤੱਕਦੀ ਰਹੀ ਹਾਂ ਤੇ ਬੰਦਾ ਮੇਰਾ ਆਪਣੇ ਭਰਾ ਵੱਲ ਤੱਕਦਾ ਰਿਹਾ, ਤੇ ਕੱਲ ਉਹੀ ਕੰਮ ਮੇਰਾ ਮੁੰਡਾ ਕਰੇ ਕਿ ਜਾਣੀ ਕਿ ਤਾਏ ਦੇ ਮੁੰਡੇ ਵੱਲ ਵੇਖਦਾ ਰਵੇ, ਕਿਦੋਂ ਵੀਰ ਜਾਣੀ ਕਿ ਗੱਡੀ ਲੈ ਕੇ ਆਏਗਾ, ਚਾਬੀ ਮੈਨੂੰ ਦੇਗਾ ਤੇ ਫੇਰ ਮੈਂ ਚਲਾਵਾਂਗਾ। ਇਹ ਕੰਮ ਨਹੀਂ ਹੋਣਾ, ਗੱਡੀ ਆਣੀ ਹੈ ਤੇ ਆਣੀ ਹੈ। ਹਾਏ ਸ਼ੁਕਰ ਕਰੋ ਮੈਂ ਇੱਕੋ ਹੀ ਕਹਿਣ ਡਈ ਹਾਂ, ਮੈਂ ਦੋ ਨਹੀਂ ਕਿਹਾ।
ਆਏ ਤੇ ਦੋ ਦੋ ਤੂੰ ਕੀ ਕਰਨੀ ਐ?
ਪਰ ਚਾਚੀ ਜੀ ਇਹ 'ਚ
ਪੁੱਤਰ ਮੇਰੀ ਗੱਲ ਸੁਣ, ਤੂੰ ਚੁੱਪ ਰਹਿ। ਤੂੰ ਨੂੰਹ ਧੀਆਂ ਨਾ ਤੇ ਨੂੰਹਾਂ ਧੀਆਂ ਵੱਕਣ ਰਹਿ। ਮੇਰੀ ਨੂੰਹ ਵੀ ਆਵੇਗੀ ਨਾ, ਉਹਨੂੰ ਵੀ ਮੈਂ ਕਹਾਂਗੀ ਆਪਣੀ ਤਾਈ ਅੱਗੇ ਬੋਲਣ ਦੀ ਲੋੜ ਨਹੀਂ। ਮੈਂ ਜਾਣਾ, ਝਾਈ ਜਾਣੇ ਤੇ ਤੇਰੀ ਮੰਮੀ ਜਾਣੇ।
ਪਰ ਦਾਦੀ ਜੀ, ਗੱਡੀ ਦੀ ਗੱਲ ਆ, ਮੈਂ ਤੇ ਕਹਿਣੀ ਗੱਡੀਆਂ ਸਾਰੀਆਂ ਇਕੱਠੀਆਂ ਹੀ ਆ, ਸਾਹਿਲ ਚਲਾ ਲਈ, ਆਪਣੇ ਭਰਾ ਕੋਈ ਮੰਗਣੀ ਆ, ਭਰਾ ਕੋ ਮੰਗਣ ਜੇ ਸੰਗ ਕਾਹਦੀ ਆ ਸਾਹਿਲ ਤੈਨੂੰ?
ਹਾਂ।
ਤੇ ਜੇ ਕੱਲ ਨੂੰ ਭਰਾ ਕਿਤੇ ਚਲਾ ਜਾਏਗਾ ਤਾਂ ਮੇਰਾ ਮੁੰਡਾ ਮੂੰਹ ਤੱਕੇਗਾ?
ਭਾਬੀ ਜੀ, ਇਦਾਂ ਦੀ ਗੱਲ ਆ, ਮੰਨ ਲਓ ਤੁਸੀਂ ਆਪਣੇ ਪੇਕੇ ਜਾਣਾ ਹੋਵੇ ਤੇ ਉਦਣ ਹੀ ਮੈਂ ਆਪਣੇ ਸਹੁਰੇ ਜਾਣਾ ਹੋਵੇ, ਉਦੋਂ ਤੁਸੀਂ ਕੀ ਕਹੋਗੇ ਕਿ ਚੱਲ ਕੋਈ ਗੱਲ ਨਹੀਂ, ਤੈਨੂੰ ਨਾ ਆਪਾਂ ਰਸਤੇ 'ਚ ਤਾਰ ਦਾਂਗੇ, ਗੱਡੀ ਸਾਡੀ ਆ, ਤੂੰ ਚੱਲਦਾ ਬਣ। ਉਦੋਂ ਤੁਸੀਂ ਇਹ ਨਹੀਂ ਕਹਿਣਾ ਕੋਈ ਗੱਲ ਨਹੀਂ, ਅਸੀਂ ਆਪਣਾ ਕੈਂਸਲ ਕਰ ਦਿੰਦੇ ਆ, ਤੂੰ ਆਪਣੇ ਸਹੁਰੇ ਜਾ। ਤੁਸੀਂ ਜੇ ਤੁਸੀਂ ਜੇ ਆਪਣੀ ਟੋਰ ਬਣਾਉਣੀ ਆ ਨਾ, ਤਾਂ ਮੈਂ ਵੀ ਸਹੁਰਿਆਂ ਅੱਗੇ ਆਪਣੀ ਟੋਰ ਬਣਾਉਣੀ ਆ।
ਪਰ ਸਾਹਿਲ, ਅੱਗੇ ਤੇ ਕਦੀ ਇਸ ਤਰ੍ਹਾਂ ਹੋਇਆ ਨਹੀਂ ਆ। ਤੂੰ ਜਦੋਂ ਵੀ ਗੱਡੀ ਮੰਗੀ ਆ, ਵੀਰੇ ਨੇ ਦਿੱਤੀ ਆ, ਜਾਂ ਤੇ ਤੁਸੀਂ ਦੋਵੇਂ ਇਕੱਠੇ ਗਏ ਜੇ, ਤੇ ਇਸ ਤਰ੍ਹਾਂ ਹੀ ਅੱਗੇ ਹੁੰਦਾ ਰਿਹਾ ਵਾ।
ਤੇ ਬੇਟ
ਭਾਬੀ, ਉਦੋਂ ਆਪਾਂ ਇਕੱਠੇ ਜਾਂਦੇ ਰਹੇ ਆ, ਵਿਆਹ ਤੋਂ ਬਾਅਦ ਥੋੜੀ ਇਕੱਠੇ ਜਾਵਾਂਗੇ ਆਪਾਂ। ਨਾਲੇ ਮੰਮੀ, ਇੱਕ ਗੱਲ ਮੇਰੀ ਹੋਰ ਸੁਣ ਲਓ, ਜਿਹੋ ਜਿਹਾ ਭਾਬੀ ਦਾ ਕਮਰਾ ਤਿਆਰ ਕੀਤਾ ਨਾ, ਉਹੋ ਜਿਹਾ ਮੇਰਾ ਕਰਕੇ ਦਿਓ। ਆ ਤੁਸੀਂ ਕੀ ਮੇਰੇ ਕਮਰੇ ਵਿੱਚ ਵਾਲਪੇਪਰ ਲਵਾ ਕੇ ਦਿੱਤੇ ਆ? ਭਾਬੀ ਦੇ ਕਮਰੇ ਵਿੱਚ ਪੀਵੀਸੀ ਸ਼ੀਟਾਂ ਲੱਗੀਆਂ ਵਾ ਨਾ, ਉਹਦੇ ਨਾਲੋਂ ਵਧੀਆ ਕਮਰਾ ਮੇਰਾ ਤਿਆਰ ਹੋਣਾ ਚਾਹੀਦਾ ਵਾ।
ਨਹੀਂ
ਪਰ ਸਾਹਿਲ, ਮੇਰੀ ਗੱਲ ਸੁਣ, ਮੇਰੇ ਕਮਰੇ 'ਚ ਸ਼ੀਟਾਂ ਪਤਾ ਕਦੋਂ ਲੱਗੀਆਂ? ਚਾਰ ਸਾਲ ਬਾਅਦ, ਕਾਸ਼ਵੀ ਦੇ ਹੋਣ ਤੋਂ ਬਾਅਦ। ਉਸੇ ਵੇਲੇ ਤੇ ਕੁਛ ਵੀ ਨਹੀਂ ਉਸ ਤਰ੍ਹਾਂ ਦਾ ਹੋਇਆ। ਇਹ ਸਭ ਕੀ ਆ?
ਭਾਬੀ, ਮੈਨੂੰ ਨਹੀਂ ਪਤਾ, ਕੱਲ ਨੂੰ ਮੇਰੀ ਵਹੁਟੀ ਆਊਗੀ, ਉਹਦੇ ਮਨ ਵਿੱਚ ਇਹ ਨਹੀਂ ਆਊਗਾ ਕਿ ਵੱਡੀ ਭਾਬੀ ਦਾ ਕਮਰਾ ਕਿਹੋ ਜਿਹਾ ਤੇ ਸਾਡਾ ਕਮਰਾ ਕਿਹੋ ਜਿਹਾ।
ਬਿਲਕੁਲ ਸਹੀ ਕਹਿੰਦਾ ਪਿਆ ਸਾਹਿਲ, ਮੈਂ ਤੇ ਸਾਰੀ ਉਮਰ ਪਾਗਲ ਹੀ ਬਣੀ ਰਹੀ ਹਾਂ। ਤੇ ਜਦੋਂ ਉਹ ਪੋਸ਼ਨ ਝਾਈ ਜੀ ਤਿਆਰ ਕੀਤਾ ਸੀ ਤੇ ਉਦੋਂ ਆਪਣੇ ਮੁੰਡੇ ਦਾ ਮੈਂ ਆਪਣੇ ਮੁੰਡੇ ਦਾ ਵੀ ਕੀ ਤਿਆਰ ਕਰਵਾ ਲੈਂਦੀ। ਮੈਂ ਤੁਹਾਨੂੰ ਕਿਹਾ ਵੀ ਸੀ ਤਿਆਰ ਕਰਵਾ ਦਿਓ, ਨਹੀਂ ਕੋਈ ਗੱਲ ਨਹੀਂ ਮੰਜੂ ਇਹੀ ਰਹਿਣ ਦੇ, ਨਹੀਂ ਮੰਜੂ ਇਹੀ ਰਹਿਣ ਦੇ। ਤੇ ਉਦੋਂ ਤਿਆਰ ਹੋਇਆ ਹੁੰਦਾ ਨਾ ਤੇ ਹੁਣ ਮਹੀਨੇ ਵਿੱਚ ਕੀ ਕੀ ਕਰਾਵਾਂਗੀ ਮੈਂ
ਉਹ ਚੱਲ ਕੋਈ ਨਹੀਂ, ਬਾਅਦ ਚ ਕਰਾ ਲਈ, ਕੁਛ ਨਹੀਂ ਹੁੰਦਾ ਥੋੜੇ
ਬਾਅਦ ਚੋਂ
ਬਾਅਦ ਚੋਂ ਨਹੀਂ ਹੁਣ।
ਬਾਅਦ।
ਬੂਚੋ ਨਹੀਂ ਕਰਾਉਣਾ, ਮੇਰੇ ਵਿਆਹ ਤੋਂ ਪਹਿਲਾਂ ਮੈਨੂੰ ਸਭ ਕੁਝ ਚਾਹੀਦਾ, ਰਾਣੀ ਹਾਰ ਵੀ ਚਾਹੀਦਾ ਵਾ, ਗੱਡੀ ਵੀ ਚਾਹੀਦੀ ਤੇ ਮੇਰਾ ਕਮਰਾ ਵੀ ਤਿਆਰ ਹੋਣਾ ਚਾਹੀਦਾ ਵਾ।
ਹਾਂ, ਬਾਅਦ ਚ ਕਰਾ ਲਈ।
ਚੱਲ ਤੂੰ ਆਉਂ ਕਰ ਸਾਹਿਲ, ਸ਼ੀਟਾਂ ਵਾਲਾ ਤੇਰੇ ਗੋਲਡੀ ਦਾ ਵਾਕਬ ਹੀ ਆ, ਉਹਦੇ ਕੋਲ ਫੋਨ ਨੰਬਰ ਲੈ,
ਮੈਂ ਮੰਮੀ ਹੁਣੇ ਬੁਲਾਉਣਾ ਉਹਨਾਂ ਨੂੰ, ਮੇਰਾ ਬਸ ਤੁਸੀਂ ਕਮਰਾ ਤਿਆਰ ਕਰਵਾ ਕੇ ਦਿਓ।
ਹੁਣੇ ਬੁਲਾ ਲੈ। ਤੇ ਗੋਲਡੀ ਨੂੰ ਕਹਿ ਦੇ ਤੂੰ ਤੇ ਤੇਰੇ ਨੂੰ ਨੰਬਰ ਦੇ ਦਿੰਦਾ ਵਾ, ਤੇ ਉਹ ਨਾਲੇ ਸਮਾਨ ਲੈਂਦਾ, ਦੋ ਦਿਨਾਂ ਚ ਉਹਨੇ ਸ਼ੀਟਾਂ ਲਾ ਦੇਣੀਆਂ ਵਾ। ਜਾ ਤੂੰ।
ਠੀਕ ਆ।
ਮੰਜੂ, ਆ ਵਿਆਹ 'ਚ ਥੋੜੇ ਦਿਨ ਰਹਿ ਗਏ ਨੇ ਤੇ ਨਵਾਂ ਹੁਣ ਕੋਈ ਪੰਗਾ ਨਾ ਪਾ ਬਈ।
ਕੋਈ ਝਾਈ ਜੀ ਪੰਗਾ ਨਹੀਂ ਪੈਂਦਾ, ਇੱਕ ਮਹੀਨਾ ਪੂਰਾ ਪਿਆ ਹੈ।
ਹਾਂ।
ਤੇ ਸ਼ੀਟਾਂ ਦਾ ਕੀ ਝਾਈ ਜੀ, ਪੰਜ ਦਿਨ ਨਹੀਂ ਲੱਗਣੇ ਤੇ ਲੱਗ ਜਾਣੀਆਂ ਮੈਂ।
ਹਾਂ।
ਤੇ ਹੁਣ ਲੱਗਦੇ ਹੱਥ ਜਿਹੜਾ ਕੰਮ ਹੋ ਜੇ ਨਾ ਉਹੀ ਵਧੀਆ ਜੇ। ਤੇ ਰਹੀ ਗਹਿਣੇ ਦੀ ਗੱਲ, ਭੈਣ ਜੀ ਨੂੰ ਨਾਲ ਲੈ ਜਾਂਗੀ ਜਾਂ ਗੋਲਡੀ ਦੇ ਬਥੇਰੇ ਵਾਕਬ ਹੈਗੇ ਆ, ਗੋਲਡੀ ਦੇ ਨਾਲ ਜਾ ਕੇ ਤੇ ਸਾਰਾ ਗਹਿਣਾ ਆ ਜਾਣਾ ਵਾ। ਅਰਚ ਪਸੂੜੀ ਕਾਹਦੀ ਪੈਣੀ ਤੇ ਲੀਲਾ ਕਾਹਦੀ ਪੈਣੀ, ਕੋਈ ਲੀਲਾ ਨਹੀਂ ਪੈਂਦੀ, ਤੁਸੀਂ ਨਾ ਪਾਣਾ ਤੇ ਬਾਕੀ ਕੋਈ ਗੱਲ ਨਹੀਂ।
ਆਇਆ ਮੈਂ ਤੇ ਲੀਲਾ, ਮੈਂ ਤਾਂ ਤੁਹਾਨੂੰ ਤੁਹਾਡਾ ਹੀ ਬਾਰੇ ਸੋਚਣ ਡਈ ਆ ਕਿ ਦੱਸ ਕਿ ਕਿੰਨੇ ਕੁ ਦਿਨ ਸਾਡੇ ਵਿਆਹ 'ਚ ਰਹਿ ਗਏ।
ਚਾਹੇ ਫਿਰ ਚਾਹੇ ਮਹੀਨਾ ਕੰਨੀ ਤੇ ਪਈ ਆ,
ਆਹ ਹਾਏ, ਤੇ ਮਹੀਨਾ ਝੱਟ ਪੱਟ ਤੇ ਬੀਤ ਜਾਣਾ ਵਾ।
ਤੇ ਜਦੋਂ ਬੀਤੇਗਾ ਨਾ ਉਹਦੀਆਂ ਵੇਖੀ ਜਾਏਗੀ। ਪੰਜ ਦਿਨ ਚ ਸ਼ੀਟਾਂ ਲੱਗ ਜਾਣੀਆਂ ਤੇ ਲੱਗਣ ਦੇ ਚਾਹੀ ਹੁਣ। ਠੀਕ ਹੈ ਨਾ ਕਿਰਨ?
ਇਸ ਤਰ੍ਹਾਂ ਕਰਦੀ ਆ, ਮੈਂ ਨਾ ਮੰਮੀ ਨੂੰ ਫੋਨ ਕਰਦੀ ਆ ਕਿ ਜਲਦੀ ਆਓ। ਚੁੱਕ ਲੋ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਆ? ਹਾਂਜੀ ਹਾਂਜੀ, ਮੈਂ ਵਧੀਆ। ਠੀਕ ਆ। ਕੋਈ ਹੈਗਾ ਤੇ ਨਹੀਂ ਲਾਗੇ ਤੁਹਾਡੇ? ਅੱਛਾ, ਨਹੀਂ ਨਹੀਂ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀਗੀ ਕਿ ਨਾ ਇੱਥੇ ਬੜਾ ਪੰਗਾ ਪੈ ਗਿਆ ਵਾ, ਤੁਸੀਂ ਜਿੰਨੀ ਛੇਤੀ ਹੋ ਸਕਦਾ ਨਾ ਘਰੇ ਆ ਜਾਓ।
ਵੀਰੇ ਰੋਟੀ।
ਜਾ ਪੁੱਤਰ, ਵੀਰੇ ਨੂੰ ਪੁੱਛ ਗਿਆ ਰੋਟੀ ਤੇ ਨੀ ਲੈਣੀ ਹੋਰ?
ਵੀਰੇ ਰੋਟੀ ਲੈਣੀ ਹੋਰ?
ਨਾ ਨਾ ਬਸ।
ਠੀਕ ਆ।
ਕੀ ਕਹਿੰਦਾ ਬੇਟਾ?
ਮਾਸੀ ਜੀ, ਉਹ ਕਹਿੰਦੇ ਨਹੀਂ ਲੈਣੀ ਰੋਟੀ ਹੋਰ।
ਨਹੀਂ ਲੈਣੀ?
ਨਹੀਂ।
ਚੱਲ ਚੱਲ, ਰੋਟੀ ਦਾ ਕੰਮ ਤੇ ਖਤਮ ਹੋ ਗਿਆ। ਇੱਧਰ ਆ।
ਹਾਂਜੀ ਮਾਸੀ ਜੀ।
ਮੇਰੀ ਗੱਲ ਸੁਣ, ਤੂੰ ਰੋਟੀ ਨਹੀਂ ਖਾਣੀ?
ਮੈਂ ਰੋਟੀ ਨਹੀਂ ਖਾਣੀ, ਤੁਸੀਂ ਆਪੇ ਕਹਿੰਦੇ ਬਾਜ਼ਾਰ ਲੈ ਕੇ ਜਾਣਾ, ਨਾਲੇ ਟਿੱਕੀ ਖਵਾ ਕੇ ਲਿਆਉਣੀ ਆ।
ਬਾਜ਼ਾਰ ਤੇ ਬੇਟਾ ਸ਼ਾਮੀ ਜਾਣਾ ਨਾ ਸਮਾਨ ਲੈਣ ਵਾਸਤੇ ਤੇਰੇ ਵੀਰੇ ਵਾਸਤੇ। ਤੇ ਨਾਲੇ ਮੇਰੀ ਗੱਲ ਸੁਣੋ, ਦੋਨੇ ਜਣੇ ਕਿੱਥੇ ਗਈਆਂ ਵਾ?
ਹਾਂਜੀ। ਉਹ ਉੱਥੇ ਬੈਠੇ ਆ ਭਾਬੀ ਹੁਣੀ।
ਤੇ ਮੇਰੀ ਸੱਸ ਵੀ ਉੱਥੇ ਬੈਠੀ ਹੈ?
ਹਾਂਜੀ।
ਤੇ ਮੇਰੀ ਗੱਲ ਸੁਣ, ਕੋਈ ਵੀ ਗੱਲ ਹੈ ਕਰਨ ਤੇ ਮੈਨੂੰ ਦੱਸਣਾ ਹੀ।
ਹਾਂਜੀ। ਹੂੰ। ਠੀਕ ਹੈ।
ਕਿਸੇ ਕਿਸਮ ਦੀ ਵੀ ਗੱਲ ਤੂੰ ਮੈਨੂੰ ਦੱਸ ਦੇਣਾ ਕਰਨਾ ਵਾ ਕਿ ਤੁਹਾਡੀ ਇਹ ਗੱਲ ਕਰਦੇ ਪਏ ਆ।
ਠੀਕ।
ਤੇ ਨਾਲ ਹੁਣ ਤੇਰੇ ਹੈਗਾ ਵੀਰੇ ਦਾ ਵਿਆਹ, ਤੇ ਤੈਨੂੰ ਜੋ ਕਹੇਂਗੀ ਨਾ ਤੈਨੂੰ ਮੈਂ ਸੌ ਲੈ ਕੇ ਦੇਵਾਂਗੀ।
ਹਾਂਜੀ।
ਤੇ ਮੇਰਾ ਪੁੱਤਰ ਸੋਹਣੇ ਸੋਹਣੇ ਤੈਨੂੰ ਮੈਂ ਕੱਪੜੇ ਵੀ ਲੈ ਦਾਂਗੀ ਹੈਂ।
ਠੀਕ।
ਤੇ ਨਾਲੇ ਤੂੰ ਕੰਮ ਕਰਾਣਾ ਮੇਰੇ ਨਾਲ ਸਾਰਾ, ਤੇ ਬਾਜ਼ਾਰ ਵੀ ਜਾਣਾ।
ਠੀਕ।
ਤੇ ਕੀ ਕਹਿੰਦੀ ਕੀ ਪਈ ਸੀ ਕਿਰਨ?
ਉਹ ਗੱਲਾਂ ਕਰਦੇ ਪਏ ਆ।
ਕਿਹੜੀਆਂ ਗੱਲਾਂ ਕਰਦੇ ਪਏ ਪੁੱਤਰ?
ਮਾਸੀ ਜੀ, ਉਹ ਨਾ ਵੀਰੇ ਦੇ ਵਿਆਹ ਦੀਆਂ ਗੱਲਾਂ ਕਰਦੇ ਪਏ, ਨਾਲੇ ਗਹਿਣੇ ਦੀਆਂ।
ਗਹਿਣੇ ਦੀਆਂ?
ਹਾਂਜੀ।
ਚੱਲ ਮੇਰੀ ਗੱਲ ਸੁਣ, ਤੂੰ ਸਾਰੀਆਂ ਗੱਲਾਂ ਉਹਨਾਂ ਦੀਆਂ ਸੁਣ, ਪਰ ਉਹਨਾਂ ਨੂੰ ਪਤਾ ਨਾ ਲੱਗੇ ਤੂੰ ਉਹਨਾਂ ਦੀ ਗੱਲਾਂ ਸੁਣਦੀ। ਬਾਕੀ ਤੇ ਇਹਨਾਂ ਨੂੰ ਮੈਂ ਦੇਖਦੀ ਹਾਂ। ਜਾ ਮੇਰਾ ਪੁੱਤਰ, ਧਿਆਨ ਨਾਲ।
ਚਲੋ ਠੀਕ ਹੈ।
ਦੱਸ, ਸ਼ੁਕਰ ਹੈ ਪਰਮਾਤਮਾ ਦਾ, ਮੈਂ ਤੇ ਆਪਣੀ ਭਣੇਵੀਂ ਨੂੰ ਆਪਣੇ ਕੋਲ ਲੈ ਆਂਦਾ, ਜਾਂ ਤੇ ਮੈਨੂੰ ਕਿਸੇ ਚੀਜ਼ ਦਾ ਪਤਾ ਹੀ ਨਾ ਲੱਗੇ। ਅੱਡੀਆਂ ਸ਼ੈਤਾਨ ਹੈ। ਹਜੇ ਤੇ ਮੇਰੇ ਮੁੰਡੇ ਦਾ ਵਿਆਹ ਰਖੀਚਿਆ ਵਾ ਤੇ ਇਹਨਾਂ ਨੂੰ ਪਹਿਲਾਂ ਹੀ ਪਸੂੜੀਆਂ ਪੈ ਗਈਆਂ। ਮੈਂ ਕਿਹਾ ਕਿ ਇੱਕ ਗਹਿਣੇ ਵੱਲੋਂ ਹੀ ਕਿਹਾ ਨਾ, ਮੇਰੀ ਨੂੰਹ ਨੂੰ ਗਹਿਣਾ ਥੋੜਾ ਜ਼ਿਆਦਾ ਪਾ ਦੇਵੋ, ਤੇ ਇੱਕ ਗੱਡੀ ਵੱਲੋਂ ਕਿਹਾ ਵਾ। ਵਾਹ ਝਾਈ, ਤੂੰ ਬਹੁਤ ਚਲਾਕ ਹੈ। ਵੱਡੇ ਪੋਤਰੇ ਵੇਲੇ ਭੱਜੀ ਫਿਰਦੀ ਸੀ ਆਪ, ਉਹਨੂੰ ਪੁੱਛਦੀ ਸੀ ਤੈਨੂੰ ਕੀ ਚਾਹੀਦਾ ਈ, ਕੀ ਨਹੀਂ ਚਾਹੀਦਾ। ਸਾਰਾ ਗਹਿਣਾ ਝਾਈ ਦੇ ਨਾਲ ਮੈਂ ਜਾ ਕੇ ਬਣਾਉਂਦੀ ਰਹੀ ਆ, ਤੇ ਅੱਜ ਮੇਰੇ ਮੁੰਡੇ ਦਾ ਵਿਆਹ ਹੋਇਆ ਤੇ ਚੁਗਲੀਆਂ ਕਰਨ ਲੱਗ ਪਈਆਂ ਵਾਂ। ਇੰਨਾ ਵੀ ਨਹੀਂ ਇਹਨਾਂ ਨੇ ਸਮਝਿਆ ਕਿ ਮੈਂ ਮੰਜੂ ਨੂੰ ਹੀ ਕੋਲ ਬਿਠਾ ਲਾਂ। ਉਹ ਵੀ ਕਿਹਦੇ ਨਾਲ ਕਰਦੇ ਪਏ ਆ? ਨੂੰਹ ਦੇ ਨਾਲ, ਜਿਹੜੀ ਇਹਨਾਂ ਦੀ ਆਪਣੀ ਨੂੰਹ ਹੈ। ਤੇ ਉਹ ਝਾਈ ਨੂੰ ਯਾਦ ਨਹੀਂ ਆਈ ਤੇ ਪੋਤਰੇ ਦੀ ਨੂੰਹ ਨਾਲ ਗੱਲਾਂ ਲੱਗੀ ਹੋਈ। ਵਾਹ ਝਾਈ, ਕੀ ਤੂੰ ਰੀਝਾਂ ਲਾਹਣੀਆਂ, ਵਿਆਹ ਤੋਂ ਪਹਿਲਾਂ ਹੀ ਤੂੰ ਕਹਾਣੀਆਂ ਪਾਉਣ ਲੱਗ ਪਈ ਆਂ ਤੇ ਬਾਅਦ ਚ ਪਤਾ ਨਹੀਂ ਕੀ ਕਰਨਾ ਈ।
ਕਿਰਨ, ਨਾ ਆਪਣੀ ਮੰਮੀ ਨੂੰ ਨਾ ਫੋਨ ਕਰ ਦੇ, ਉਹਨੇ ਨਾ ਚਾਰ ਦਿਨਾਂ ਪਿੱਛੋਂ ਆਉਣਾ ਈ ਤੇ ਤੇ ਉਹ ਆਪਣੇ ਭਰਾਵਾਂ ਨਾਲ ਨਾ ਸਲਾਹ ਕਰਨ ਗਈ ਹੋਈ ਆ।
ਹਾਂਜੀ ਝਾਈ ਜੀ।
ਤੇ ਉਹ ਵੇਖ ਇੱਥੇ ਕਿੱਡਾ ਵੱਡਾ ਪੰਗਾ ਪਿਆ ਆ, ਤੇ ਤੂੰ ਉਹਨੂੰ ਫੋਨ ਕਰ, ਉਹਨੂੰ ਕਹੋ ਅੱਜ ਹੀ ਆ ਜਾ।
ਝਾਈ ਜੀ, ਤੁਹਾਡੇ ਕਹਿਣ ਤੋਂ ਪਹਿਲਾਂ ਹੀ ਮੈਂ ਉਹਨਾਂ ਨੂੰ ਫੋਨ ਕਰ ਦਿੱਤਾ। ਮੈਂ ਉਹਨਾਂ ਨੂੰ ਇਹੋ ਹੀ ਕਿਹਾ ਕਿ ਇੱਥੇ ਬੜਾ ਪੰਗਾ ਪਿਆ।
ਹਾਂ।
ਉਹ ਪੁੱਛਣ ਤੇ ਦੇ ਹੀ, ਹੋਇਆ ਕੀ ਆ, ਗੱਲ ਦੱਸ।
ਹੂੰ।
ਮੈਂ ਕਿਹਾ ਤੁਸੀਂ ਆ ਜਾਓ, ਮੈਂ ਤੁਹਾਨੂੰ ਸਾਰੀ ਗੱਲ ਫੇਰ ਦੱਸਦੀ ਆ। ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਅੱਜ ਹੀ ਆ ਜਾਂਦੀ ਹਾਂ।
ਅੱਛਾ ਚੱਲ ਠੀਕ ਆ, ਸਗੋਂ ਚੰਗਾ ਕਿਤੇ ਉਹ ਆ ਜਾਏਗੀ ਤੇ ਫਿਰ ਉਹਦੇ ਸਾਹਮਣੇ ਸਾਰੀ ਗੱਲਬਾਤ ਕਰਾਂਗੇ, ਠੀਕ ਹੈ ਨਾ?
ਹਾਂਜੀ ਝਾਈ ਜੀ।
ਆਹੋ ਚੱਲ ਠੀਕ ਹੈ, ਆ ਲੈਣ ਦੇ ਫਿਰ ਉਹਨੂੰ। ਕਿਰਨ ਦੇਖ, ਤੇਰੀ ਸੱਸ ਨੂੰ ਵੀ ਆਪਾਂ ਓਨਾ ਗਹਿਣਾ ਪਾਇਆ ਤੇ ਤੇਰੀ ਚਾਚੀ ਨੂੰ ਵੀ ਅਸੀਂ ਓਨਾ ਹੀ ਗਹਿਣਾ ਪਾਇਆ। ਤੇ ਹੁਣ ਦੇਖ ਤੇਰਾ ਵਿਆਹ ਕੀਤਾ, ਜਿੰਨਾ ਤੈਨੂੰ ਪਾਇਆ ਓਨਾ ਹੀ ਆਪਾਂ ਸਾਹਿਲ ਦੀ ਵਹੁਟੀ ਨੂੰ ਪਾਉਣਾ। ਮਤਲਬ ਆਪਾਂ ਫਰਕ ਨਹੀਂ ਕੋਈ ਵੀ ਕਿਸੇ ਚੀਜ਼ ਦਾ ਰੱਖਣਾ, ਆਪਾਂ ਓਨਾ ਹੀ ਸਾਹਿਲ ਦੀ ਵਹੁਟੀ ਨੂੰ ਪਾਵਾਂਗੇ ਗਹਿਣਾ। ਤੇ ਆਹ ਜਿਹੜੀ ਆ ਨਾ, ਆਹ ਵੇਖ ਮੰਜੂ ਜਿਹੜੀ ਨਾ ਹੁਣ ਇਹ ਨਵੀਂ ਰੀਤ ਚਲਾਉਣ ਡਈ ਆ।
ਇਹਨੂੰ ਕੌਣ ਸਮਝਾਵੇ?
ਇਹ ਆਵਾਜ਼ਾਂ ਬੜੀਆਂ ਆਣ ਡਈਆਂ ਇਹਨਾਂ ਦੀਆਂ। ਦੇਖਾਂ ਤੇ ਸਹੀ, ਇਹ ਕੰਦੀਆਂ ਇੱਕ ਕਿੱਥੇ ਮਰ ਗਈ ਉਹ ਪਾਇਲ। ਇਹ ਕਾਹਦੇ ਵਾਸਤੇ ਇਹਨੂੰ ਮੈਂ ਲਿਆਂਦਾ ਵਾ? ਐਸੇ ਪਿੱਛੇ ਲਿਆਂਦੇ ਇਹਨਾਂ ਦੀ ਗੱਲਾਂ ਸੁਣੀ। ਇਹਨਾਂ ਨੇ ਅੰਦਰੋਂ ਕੁੰਡੀ ਲਾਈ ਹੋਈ। ਵਾਹ ਕਿਰਨ, ਤੂੰ ਅੱਜ ਦਾ ਸ਼ੋਅ ਕਰ ਦਿੱਤਾ ਵਾ। ਚਾਚੀ ਸੱਸ ਚਾਚੀ ਸੱਸ ਹੀ ਹੁੰਦੀ, ਆਪਣੀ ਸੱਸ ਆਪਣੀ ਹੀ ਹੁੰਦੀ ਹੈ। ਕਿੱਦਾਂ ਦਾਦੀ ਸੱਸ ਨੂੰ ਅੰਦਰ ਲੈ ਕੇ ਵੜ ਗਈ ਗੱਲਾਂ ਕਰਨ ਵਾਸਤੇ। ਕਰੀ ਜਾਣ ਗੱਲਾਂ, ਜੋ ਮਰਜ਼ੀ ਕਰੀ ਜਾਣ। ਹਜੇ ਤੇ ਮੇਰੀ ਨੂੰਹ ਆਈ ਨਹੀਂ ਤੇ ਇਹ ਹਾਲ ਕਿਰਨ ਕਰਦੀ ਪਈ ਹੈ, ਤੇ ਕੱਲ ਨੂੰ ਕੀ ਇਹਨਾਂ ਦੀ ਦਰਾਣੀ ਜਠਾਣੀ ਦੀ ਬਣਨੀ ਹੈ? ਇਹੀ ਕੁਛ ਕਰਨਾ ਇਹਨੇ। ਕੋਈ ਹਾਲ ਨਹੀਂ, ਪਰ ਜੋ ਮਰਜ਼ੀ ਹੋ ਜੇ, ਪਰ ਮੈਂ ਵੀ ਰਾਣੀ ਹਾਰ ਪਵਾ ਕੇ ਹੀ ਰਹਿਣਾ। ਲਾ ਲੈਣ ਜਿੱਥੋਂ ਤੱਕ ਜ਼ੋਰ ਲਾਉਂਦੇ ਆ, ਦੇਖਦੀ ਆ। ਨਹੀਂ ਪਾਇਲ, ਪਾਇਲ ਪਤਾ ਨਹੀਂ ਕਿੱਥੇ ਮਰ ਗਈ, ਦਫਾ ਹੋਣੀ ਜਿਹੀ ਨਾ ਇਹ ਤੇ। ਸਾਰੀ ਰਸੋਈ ਸਾਂਭ ਦਿੱਤੀ ਇਹਨੂੰ, ਐਸ ਕਰਕੇ ਲਿਆਂਦਾ ਫਿਰਨ ਤੁਰਨ ਵਾਸਤੇ ਜਾਂ ਧੁੱਪੇ ਫਿਰ ਲਵੇਗੀ। ਕਿੱਥੇ ਐ?
ਝਾਈ ਜੀ, ਮੇਰੀ ਗੱਲ ਸੁਣੋ, ਤੁਸੀਂ ਤੇ ਇਸ ਘਰ ਦੇ ਵੱਡੇ ਜੇ, ਤੁਸੀਂ ਇਹਨਾਂ ਨੂੰ ਸਮਝਾਣਾ ਵਾ। ਮੈਂ ਤੇ ਇਹੋ ਹੀ ਕਹਿੰਨੀ ਆ ਕਿ ਤੁਸੀਂ ਚਾਚੀ ਜੀ ਨੂੰ ਸਮਝਾਓ ਕਿ ਉਹ ਇਤਨਾ ਵਖਰੇਵਾਂ ਜਿਹਾ ਕਿਉਂ ਪਾਉਂਦੇ ਆ। ਫੇਰ ਕੀ ਹੋਇਆ, ਭਰਾ ਭਰਾ ਹੈਗੇ ਆ, ਇੱਕ ਦੂਜੇ ਦੀਆਂ ਗੱਡੀਆਂ ਯੂਜ਼ ਕਰ ਲੈਣਗੇ, ਇਹ 'ਚ ਕੋਈ ਹਰਜ ਨਹੀਂ ਆ। ਫੇਰ ਕੀ ਹੋਇਆ, ਅੱਗੇ ਵੀ ਤੇ ਕਰਦੇ ਹੀ ਸੀ ਨਾ। ਤੇ ਮੇਰੀ ਇੱਕ ਗੱਲ ਸੁਣੋ,
ਹਾਂ ਦੱਸ।
ਜੇ ਤੁਹਾਨੂੰ ਸਹੀ ਲੱਗਦਾ ਵਾ, ਗੱਲ ਤੇ ਰਹਿ ਗਈ ਗਹਿਣਿਆਂ ਦੀ, ਲੜਾਈ ਤੇ ਸਾਰੀ ਰਹਿ ਗਈ ਗਹਿਣਿਆਂ ਦੀ। ਤੁਸੀਂ ਇਸ ਤਰ੍ਹਾਂ ਕਰੋ, ਮੈਂ ਆਪਣੇ ਗਹਿਣੇ ਤੁਹਾਨੂੰ ਦੇ ਦਿੰਨੀ ਆ ਤੇ ਤੁਸੀਂ ਚਾਚੀ ਜੀ ਜੋ ਕਹਿੰਦੇ ਰਾਣੀ ਹਾਰ ਬਣਵਾਉਣਾ ਇਹ ਵੋ, ਤੁਸੀਂ ਨਾ ਬਣਵਾ ਕੇ ਇਹਨਾਂ ਨੂੰ ਦੇ ਦਿਓ ਤਾਂ ਕਿ ਘਰ ਦੇ ਵਿੱਚ ਲੜਾਈ ਨਾ ਪਵੇ, ਘਰ 'ਚ ਸ਼ਾਂਤੀ ਰਵੇ, ਸਾਰੇ ਰਲ ਮਿਲ ਕੇ ਰਹੀਏ।
ਦੇਖ ਧੀਏ, ਤੇਰਾ ਗਹਿਣਾ ਤੇ ਮੈਂ ਬਿਲਕੁਲ ਨਹੀਂ ਉਹ ਦੇਣਾ। ਤੇਰਾ ਤੇਰੇ ਕੋਲ ਰਹੇਗਾ, ਉਹਦਾ ਉਹਦੇ ਕੋਲ ਰਹੇਗਾ। ਜਿੰਨਾ ਆਪਾਂ ਤੈਨੂੰ ਪਾਇਆ ਉਨਾ ਹੀ ਅਸੀਂ ਉਹਨੂੰ ਪਾਣਾ। ਉਹ ਜੋ ਮਰਜ਼ੀ ਕਹਿੰਦੀ ਰਵੇ, ਆਪਾਂ ਉਨਾ ਹੀ ਪੈਣਾ। ਇਹ ਥੋੜੀ ਗੱਲ ਇੱਕ ਰਾਣੀ ਹਾਰ ਪਾ ਕੇ ਤੇ ਇੱਕ ਖਾਲੀ ਹੋਵੇ, ਇਹ ਕੰਮ ਨਹੀਂ ਮੈਂ ਕਰਨਾ।
ਪਰ ਝਾਈ ਜੀ, ਇਹਦਾ ਕੋਈ ਤੁਹਾਨੂੰ ਹੱਲ ਨਜ਼ਰ ਆਉਂਦਿਆ ਵਾ?
ਹੱਲ ਕੀ ਨਜ਼ਰ ਆਣਾ? ਜੋ ਮੈਂ ਕਹਿਤਾ ਉਹੀਓ ਕੰਮ ਹੋਣਾ। ਮੈਂ ਕੋਈ ਗਲਤ ਕੰਮ ਨਹੀਂ ਕਰਨਾ।